ਮੇਰੇ ਵੀਰ, ਮੇਰੀਆਂ ਭੈਣਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਚਿਮਨ ਲਾਲ, ਤਹਿਸੀਲ ਪ੍ਰਧਾਨ ਗੁਰੂ ਸਾਹਿਬ। ਅਸੀਂ ਅੱਜ ਪਿੰਡ ਬੰਦੀ ਵਾਲੇ ਵਿੱਚ ਪ੍ਰਧਾਨ ਬੱਗਾ ਸਿੰਘ ਜੀ ਪਹੁੰਚੇ ਨੇ, ਕਿਉਂਕਿ ਨਰੇਗਾ ਦੀਆਂ ਕਾਫੀ ਮੁਸ਼ਕਲਾਂ ਆ ਰਹੀਆਂ ਸੀ। ਇਸ ਲਈ ਪ੍ਰਧਾਨ ਜੀ ਨੂੰ ਅੱਜ ਸਾਡੇ ਪ੍ਰਧਾਨ ਮਨਜੀਤ ਕੌਰ ਨੇ ਬੁਲਾਇਆ ਹੈ ਤੇ ਉਹਨਾਂ ਪ੍ਰਧਾਨ ਬੱਗਾ ਸਿੰਘ ਜੀ ਉਹਨਾਂ ਦੇ ਵਿਚਾਰ ਦੱਸਣ ਵਾਸਤੇ ਆਏ ਨੇ ਤੇ ਉਹਨਾਂ ਦੇ ਵਿਚਾਰ ਸੁਣੋ ਤੇ ਆਪਣੇ ਵਿਚਾਰ ਦੱਸੋ। ਜੈ ਭੀਮ, ਜੈ ਭਾਰਤ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ,
ਜੈ ਭਾਰਤ।
ਅੱਜ ਪਿੰਡ ਬੰਦੀ ਵਾਲੇ ਦੇ ਵਿੱਚ ਸਾਡੇ ਤਹਿਸੀਲ ਪ੍ਰਧਾਨ ਚਿਮਨ ਲਾਲ, ਸਾਡੇ ਬਲਾਕ ਦੇ ਆਗੂ ਆ, ਥੋੜ੍ਹੇ ਦਿਨਾਂ ਤੱਕ ਇਹਨਾਂ ਨੂੰ ਸੈਕਟਰੀ ਦਾ ਅਹੁਦਾ ਮਿਲ ਜਾਣਾ, ਜੇਕਰ ਸੰਭਾਲ ਸਕਦੇ ਤਾਂ। ਇਹਨਾਂ ਦੇ ਵਿੱਚ ਅੱਜ ਪਿੰਡ ਦੇ ਪਹੁੰਚੇ ਹੋਏ ਆ। ਸਭ ਤੋਂ ਦੁੱਖ ਦੀ ਗੱਲ ਆ ਕਿ ਇਹਨਾਂ ਦੇ ਕੰਮ ਤੇ ਜਦੋਂ ਲੇਬਰ ਲੱਗੀ ਹੋਈ ਸੀ, ਇੱਕ ਮੱਖੀਆਂ ਨੇ ਬਹੁਤ ਵੱਡਾ ਹਾਦਸਾ ਕੀਤਾ, ਲੇਕਿਨ ਉਹਦੇ ਲਈ ਸਾਨੂੰ ਟਾਈਮ ਕੱਢਣਾ ਚਾਹੀਦਾ ਸੀ, ਅਸੀਂ ਨਹੀਂ ਟਾਈਮ ਕੱਢ ਸਕੇ। ਤਾਂ ਸਰਕਾਰ ਕੋਲੋਂ ਸਾਨੂੰ ਕੋਈ ਵੀ ਨਰੇਗਾ 'ਤੇ ਕੰਮ ਕਰੀਏ ਤਾਂ ਕੋਈ ਨੁਕਸਾਨ ਹੁੰਦਾ ਤੇ ਉਹਦਾ ਮੁਆਵਜ਼ਾ ਮਿਲਦੇ ਆ, ਅਸੀਂ ਉਹ ਨਹੀਂ ਲੈ ਸਕੇ ਕਿਉਂਕਿ ਅਸੀਂ ਇੱਕ ਗਿਆਰਾਂ ਤਰੀਕ ਦੇ ਮਿਸ਼ਨ ਵਿੱਚ ਲੱਗੇ ਸੀਗੇ। ਦੂਸਰੀ ਗੱਲ ਆ ਕਿ ਦੇਖੋ ਕਿ ਸਰਕਾਰਾਂ ਸਾਨੂੰ ਸ਼ੁਰੂ ਤੋਂ ਹੀ ਟੋਂਦੀਆਂ ਨੇ ਵੀ ਇਹ ਕਿੱਥੋਂ ਜੋਗੇ ਨੇ। ਆ ਦੇਖ ਰਹੇ ਹਾਂ, ਅੱਜ ਤੀਹ ਤਰੀਕ ਆ, ਪੰਜਾਬ ਦੀ ਕਾਲ ਦੀ ਬੰਦ ਆ। ਅੱਜ ਅਸੀਂ ਉਹਦੇ ਵਿੱਚ ਯੋਗਦਾਨ ਕਾਲ ਦੇ ਵਿੱਚ ਨਹੀਂ ਪਾ ਸਕਦੇ, ਲੇਕਿਨ ਫਿਰ ਵੀ ਬੜੇ ਦੁੱਖ ਦੀ ਗੱਲ ਆ ਅਨ ਜਿਹੜੀ ਕਿ ਸਾਡੇ ਮੂਰਤੀ ਨੂੰ ਤੋੜਨ ਦਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਇੱਕ ਸਰਕਾਰ ਦੇ ਕਰਿੰਦਿਆਂ ਨੇ ਇੱਕ ਪਲਾਨ ਬਣਾਇਆ ਸੀਗਾ ਤੇ ਸਾਨੂੰ ਟਿੱਪਣੀ ਕਰਦੇ ਆ ਤੇ ਛੇੜਛਾੜ ਕਰਦੇ ਰਹਿੰਦੇ ਆ, ਤਾਂ ਉਸ ਦੇ ਵਿੱਚ ਅਸੀਂ ਉਹਨਾਂ ਦੀ ਨਿੰਦਿਆ ਕਰਦੇ ਆ ਤੇ ਨਾਲ ਸਾਡੀ ਮੰਗ ਆ ਕਿ ਜਿਹੜੇ ਇਹੋ ਜਿਹੇ ਅਨਸਰ ਨੇ ਉਹ ਕਿਸੇ ਵੀ ਧਾਰਮਿਕ ਸਥਾਨ ਤੇ ਕੋਈ ਇਹੋ ਜਿਹਾ ਦੁੱਖ ਦੇਣ ਹਾਸਾ ਕਰਦੇ ਆ, ਚਾਹੇ ਉਹ ਟਿੱਪਣੀ ਕਰਦੇ ਆ, ਚਾਹੇ ਕਿਸੇ ਮੂਰਤੀ ਨੂੰ, ਧਾਰਮਿਕ ਮੂਰਤੀ ਨੂੰ ਤੋੜਦੇ ਆ, ਤੇ ਉਹਦੇ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ, ਇਹ ਸਾਡੀ ਮੰਗ ਆ। ਤੇ ਦੂਸਰੇ ਨੰਬਰ ਤੇ ਕਿ ਪੰਜਾਬ ਦੀ ਜਿਹੜੀ ਕਾਲ ਆ ਉਹਦੇ ਤੇ ਸਾਰਿਆਂ ਨੂੰ ਬੇਨਤੀ ਆ ਕਿ ਬਹੁਤ ਬਾਬਾ ਸਾਹਿਬ ਦੀ ਦੇਣ ਸੀਗੀ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ, ਜਿਹੜੇ ਅੱਜ ਅਸੀਂ ਪੜ੍ਹਨ ਜਾਣਦੇ ਹਾਂ, ਵੋਟ ਪਾਉਣ ਜਾਣਦੇ ਹਾਂ, ਨੌਕਰੀਆਂ ਲੈ ਰਹੇ ਹਾਂ, ਮਕਾਨ ਬਣਾ ਰਹੇ ਹਾਂ, ਇਹ ਉਹਨਾਂ ਦੀ ਦੇਣ ਸੀਗੀ। ਤਾਂ ਅੱਜ ਦੀ ਜਿਹੜੀ ਉਹਨਾਂ ਦੇ ਨਾਮ ਦੀ ਹੜਤਾਲ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ, ਸਾਰੇ ਅਸੀਂ ਸਹਿਯੋਗ ਦਈਏ ਇਕੱਠੇ ਹੋ ਕੇ ਤਾਂ ਇਹਨੂੰ ਕਾਮਯਾਬ ਕਰੀਏ। ਲੇਕਿਨ ਸਾਡੀ ਮਜਬੂਰੀ ਆ ਕਿ ਅਸੀਂ ਇੱਕ ਗਿਆਰਾਂ ਤਰੀਕ ਦਾ ਪ੍ਰੋਗਰਾਮ ਰੱਖਿਆ ਕਿ ਜ਼ਿਆਦਾ ਲੋਕ ਤਾਂ ਅਸੀਂ ਇਕੱਠੇ ਨਹੀਂ ਕਰ ਸਕਦੇ, ਲੇਕਿਨ ਅੰਦਰੋਂ ਸਾਡੀ ਪੂਰੀ ਹਮਦਰਦੀ ਆ, ਨਾਲ ਖੜ੍ਹੇ ਆ ਹੜਤਾਲ ਨੂੰ ਕਾਮਯਾਬ ਕਰਨ ਲਈ, ਤੇ ਨਾਲ ਹੀ ਮੰਗ ਕਰਦੇ ਅਸੀਂ ਸਾਰੇ ਕਿ ਉਸ ਬੰਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹੋ ਜਿਹੀ ਕਾਰਵਾਈ ਕੀਤੀ ਜਾਵੇ ਕਿ ਜਿਹੜਾ ਕੋਈ ਅੱਗੇ ਤੋਂ ਕੋਈ ਇਹੋ ਜਿਹਾ ਬੰਦਾ ਕਦਮ ਨਾ ਚੱਕ ਸਕੇ। ਤਾਂ ਰਹਿੰਦੀ ਹੋਈ ਗੱਲ ਸਾਡੀ ਮਨਰੇਗਾ ਦੀ ਕਿ ਮਨਰੇਗਾ ਜਿਹੜਾ ਹੈਗਾ ਸਾਡਾ, ਉਹ ਵੀ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੀ ਦੇਣ ਆ।
ਉੱਨੀ ਸੌ ਬਵੰਜਾ ਦੇ ਵਿੱਚ ਜਿਹੜਾ ਸੰਵਿਧਾਨ ਲਿਖਿਆ ਸੀ, ਉਹਦੇ 'ਚ ਲਿਖਿਆ ਸੀ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਉੱਨੀ ਸੌ ਬਵੰਜਾ ਦਾ ਸੰਵਿਧਾਨ ਨੂੰ ਸੋਧ ਕੀਤੀ ਦੋ ਹਜ਼ਾਰ ਪੰਜ 'ਚ, ਰੋਜ਼ਗਾਰ ਗਰੰਟੀ ਯੋਜਨਾ ਐਕਟ ਦੋ ਹਜ਼ਾਰ ਪੰਜ ਦਾ ਇੱਕ ਕਾਨੂੰਨ ਬਣਿਆ। ਉਸ ਕਾਨੂੰਨ ਨੂੰ ਵੀਹ ਸਾਲ ਹੋ ਗਏ ਬਣੇ ਨੂੰ, ਤਾਂ ਬਹੁਤ ਮੁਸ਼ਕਲਾਂ ਆ ਰਹੀਆਂ, ਹਾਲੇ ਤੱਕ ਕਿਸੇ ਨੇ ਲਾਗੂ ਨਹੀਂ ਪੂਰੀ ਤਰ੍ਹਾਂ ਕੀਤੀਆਂ, ਕਿਸੇ ਸਰਕਾਰਾਂ ਨੇ ਨਹੀਂ ਕੀਤੀਆਂ। ਇਹ ਤਾਂ ਜਥੇਬੰਦੀਆਂ ਨੇ ਰੋਸ ਪ੍ਰਦਰਸ਼ਨ ਕੀਤਾ ਤੇ ਲੋਕਾਂ ਦੇ ਵਿੱਚ ਇੱਕ ਗੱਲ ਨਰੇਗਾ ਦੀ ਗਈ ਤੇ ਲੋਕਾਂ ਨੇ ਮੰਗ ਕੀਤੀ ਆ। ਅੱਜ ਵੀ ਸਿਆਸੀ ਲੋਕ ਨੇ ਜਿਹੜੇ ਉਹ ਨਜਾਇਜ਼ ਹਾਜ਼ਰੀਆਂ ਲਾ ਰਹੇ ਨੇ। ਜਿਹੜੇ ਕੰਮ ਕਰਨ ਵਾਲੇ ਬੰਦੇ ਨੇ, ਉਹ ਜਿਹੜੇ ਹੈਗੇ ਕੰਮ ਕਰਨ ਵਾਲੇ ਬੰਦੇ ਉਹ ਦੁਖੀ ਨੇ, ਉਹਨਾਂ ਨੂੰ ਦੂਰ ਕੰਮ ਦਿੱਤਾ ਜਾਂਦਾ, ਉਹਨਾਂ ਨੂੰ ਘੱਟ ਕੰਮ ਦਿੱਤਾ ਜਾਂਦਾ, ਪੈਸੇ ਘੱਟ ਪਾਏ ਜਾਂਦੇ ਆ, ਕਿਉਂਕਿ ਇਹਨਾਂ ਨੂੰ ਜਿੰਨਾ ਵੀ ਖੱਜਲ ਖਰਾਬ ਕਰੋਗੇ ਇਹ ਨਰੇਗਾ ਛੱਡ ਜਾਣਗੇ।
ਕਮਾਈ ਹੈ ਸਾਰੇ ਇੱਧਰ।
ਇਸ ਕਾਨੂੰਨ ਨੂੰ ਖਤਮ ਕਰਨ ਲਈ ਤੁਲੇ ਹੋਏ ਨੇ। ਤਾਂ ਮੇਰੀ ਮੰਗ ਆ ਜਿੰਨੇ ਵੀ ਮੇਰੇ ਲੀਡਰਸ਼ਿਪ ਦੇ ਆਗੂ ਨੇ ਕਿ ਨਰੇਗਾ ਹੁਣ ਜਿਹੜੀ ਹੈਗੀ ਆ ਬੰਦ ਨਹੀਂ ਹੋ ਸਕਦੀ, ਇਹ ਵਧੇਗੀ, ਕਿਉਂਕਿ ਅਸੀਂ ਦੋ ਕੇਸ ਲਾਏ ਸੀ ਹਾਈ ਕੋਰਟ 'ਚ, ਉਹ ਪੰਚਾਇਤਾਂ ਨੇ, ਬੀਡੀਓ ਨੇ, ਏਡੀਸੀ ਨੇ ਲੋਕਾਂ ਦੀ ਰਿਪੋਰਟ ਕਰਕੇ ਅੰਗੂਠੇ ਸਾਈਨ ਲਵਾ ਕੇ ਉਹ ਸਾਨੂੰ ਹਰਾ ਦਿੱਤਾ ਗਿਆ। ਹੁਣ ਅਸੀਂ ਦੋ ਕੇਸ ਲਾਏ ਹੋਏ ਆ ਫਿਰੋਜ਼ਪੁਰ 'ਚ, ਉਹਦੇ ਉੱਤੇ ਚੜ੍ਹ ਕੇ ਅਸੀਂ ਮਿਹਨਤ ਕਰ ਰਹੇ ਹਾਂ ਤੇ ਪੈਰਵਾਈ ਕਰ ਰਹੇ ਹਾਂ ਤੇ ਨਾਲ ਦੀ ਨਾਲ ਹੀ ਪੂਰਾ ਡਾਟਾ ਜਿਹੜਾ ਹੈਗਾ ਇਕੱਠਾ ਕਰਕੇ ਅਸੀਂ ਦੇ ਰਹੇ ਹਾਂ। ਇੱਕ ਕਰੋੜ ਅੱਸੀ ਲੱਖ ਦਾ ਘਪਲਾ ਵੀ ਅਸੀਂ ਫੜਾਇਆ। ਇੱਕ ਜਿਹੜਾ ਪਿੰਡ ਸੀਗਾ ਨਵੇਂ ਰਾਜੋ ਕੀ ਗੱਟੀ, ਇਹਨਾਂ ਨੇ ਜਾਲੀ ਬਣਾਇਆ ਸੀ, ਤਰਤਾਲੀ ਲੱਖ ਦਾ ਉੱਥੇ ਵੀ ਜਿਹੜਾ ਘਪਲਾ ਹੈਗਾ ਉਹ ਵੀ ਸਾਹਮਣੇ ਆ ਗਿਆ। ਤਾਂ ਕੋਰਟ ਦੇ ਥਰੂ ਸਾਨੂੰ ਬਹੁਤ ਵੱਡੀਆਂ ਸਹੂਲਤਾਂ ਮਿਲ ਰਹੀਆਂ। ਤਾਂ ਚੋਰ ਜਿਹੜੇ ਹੈਗੇ ਆ ਭੱਜਣੇ ਖਤਮ ਹੋ ਜਾਣ, ਖਤਮ ਕਰ ਦਿਆਂਗੇ ਉਹਨਾਂ ਨੂੰ, ਤਾਂ ਆਪਣੇ ਜਿਹੜੇ ਹੱਕ ਇਹ ਲਾਗੂ ਕਰਾ ਸਕੀਏ। ਤਾਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਲਿਆਸ।